ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਜਿਵੇਂ ਆਪਣੇ ਘਰੇ ਆਮ ਹੀ ਅੱਜ ਕੱਲ੍ਹ ਇਹ ਵੇਖੋ ਪਿਆਜ਼ਾਂ ਵਾਲੀਆਂ ਜਾਂ ਆਲੂ ਵਾਲੀਆਂ ਬੋਰੀਆਂ ਹੁੰਦੀਆਂ ਨੇ ਤੇ ਇਹ ਆਪਣੇ ਘਰੇ ਕਾਫੀ ਪਈਆਂ ਹੁੰਦੀਆਂ, ਇਹਨਾਂ ਤੋਂ ਆਪਾਂ ਕੁਝ ਬਣਾ ਕੇ ਤੁਹਾਨੂੰ ਵਿਖਾਵਾਂਗੇ ਅੱਜ। ਵੇਖੋ ਇਸ ਤਰ੍ਹਾਂ ਪਿਆਜ਼ਾਂ ਵਾਲੀਆਂ ਬੋਰੀਆਂ ਆਪਣੇ ਘਰ ਪਈਆਂ ਰਹਿੰਦੀਆਂ ਤੇ ਇਹਨਾਂ ਤੋਂ ਬਹੁਤ ਹੀ ਵਧੀਆ ਚੀਜ਼ਾਂ ਬਣ ਜਾਂਦੀਆਂ, ਜਿਹੜੀਆਂ ਆਪਾਂ ਨਿੱਤ ਘਰ ਵਿੱਚ ਯੂਜ਼ ਕਰਦੇ ਹਾਂ ਤੇ ਵਰਤਦੇ ਹਾਂ, ਉਹਨਾਂ ਦੀ ਆਪਾਂ ਨੂੰ ਜ਼ਰੂਰਤ ਵੀ ਰਹਿੰਦੀ ਹੈ। ਉਹ ਚੀਜ਼ਾਂ ਬਣਾ ਕੇ ਤੁਹਾਨੂੰ ਇਹਦੇ ਤੋਂ ਵਿਖਾਵਾਂਗੇ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਤਾਂ ਜੋ ਸਾਰਾ ਤੁਹਾਨੂੰ ਬਣਾਉਣ ਦਾ ਚੀਜ਼ ਪਤਾ ਲੱਗ ਸਕੇ ਕਿ ਕਿਹੜੀ ਚੀਜ਼ ਆਪਾਂ ਕਿਵੇਂ ਬਣਾਉਣੀ ਹੈ। ਤੇ ਇਹਦੇ ਤੋਂ ਆਪਾਂ ਕੁਛ ਚੀਜ਼ਾਂ ਬਣਾਵਾਂਗੇ, ਤੁਹਾਨੂੰ ਬਣਾ ਕੇ ਵਿਖਾਉਣੇ ਅੱਜ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਮ ਹੀ ਸਭ ਦੇ ਘਰੇ ਇਹੋ ਜਿਹੀਆਂ ਬੋਰੀਆਂ ਹੁੰਦੀਆਂ ਤੇ ਉਹਨਾਂ ਤੋਂ ਤੁਸੀਂ ਵੀ ਇਹੋ ਜਿਹੀਆਂ ਘਰੇ ਵਰਤਣ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਬਣਾ ਸਕਦੇ ਹਾਂ ਤੇ ਘਰੇ ਆਪਾਂ ਵਰਤ ਸਕਦੇ ਹਾਂ ਤੇ ਆਪਾਂ ਬਣਾਉਣੇ ਆ ਹੁਣ। ਲਓ ਜੀ, ਇੱਕ ਬੋਰਾ ਲੈ ਲਿਆ ਆਪਾਂ, ਇਹਨੂੰ ਫੋਰ ਫੋਲਡ ਆਪਾਂ ਕਰ ਲਿਆ, ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ। ਇਸ ਤਰ੍ਹਾਂ ਤੈਅ ਕਰ ਲੈਣੀਆਂ ਆਪਾਂ ਚਾਰ ਤੈਅ ਕਰਕੇ ਤੇ ਆਪਾਂ ਇੱਕ ਕੋਈ ਵੀ ਕੌਲੀ ਲਵਾਂਗੇ ਇਸ ਤਰ੍ਹਾਂ ਕਰਕੇ ਤੇ ਇਹਦੇ ਆਪਾਂ ਨਿਸ਼ਾਨ ਲਾ ਲਾਂਗੇ ਗੋਲ ਇਸ ਤਰ੍ਹਾਂ। ਇਸ ਤਰ੍ਹਾਂ ਗੋਲ ਨਿਸ਼ਾਨ ਲਾ ਲੈਣਾ ਆਪਾਂ। ਇੱਥੇ ਆਪਾਂ ਪਿੰਨਾਂ ਲਾ ਲਾਂਗੇ ਤਾਂ ਜੋ ਹਿੱਲੇ ਨਾ। ਇਸ ਤਰ੍ਹਾਂ ਕਰਕੇ ਪਿੰਨਾਂ ਲਾ ਲੈਣੀਆਂ ਕਿ ਹਿੱਲੇ ਨਾ ਆਪਣਾ। ਤੇ ਹੁਣ ਆਪਾਂ ਇਹ ਜਿਹੜਾ ਗੋਲ ਸਰਕਲ ਬਣਾਇਆ ਨਾ, ਇਹਦੇ ਉੱਤੇ ਆਪਾਂ 2-3 ਸਲਾਈਆਂ ਕਰਨੀਆਂ। 2-3 ਸਲਾਈਆਂ ਕਰਕੇ ਤੁਹਾਨੂੰ ਵਿਖਾਉਣੇ, ਫਿਰ ਆਪਾਂ ਤੁਹਾਨੂੰ ਵਿਖਾਉਣੇ। ਲਓ ਜੀ, ਤੇ ਇਹਦੇ ਤੇ ਆਪਾਂ ਐ ਗੋਲ ਸਰਕਲ ਦੇ ਵਿੱਚ 2-3 ਸਲਾਈਆਂ ਲਾ ਲਈਆਂ। ਇੱਕ ਸਲਾਈ ਲਾਈ, ਫਿਰ ਦੂਸਰੀ, ਫਿਰ ਤੀਸਰੀ। ਤੇ ਹੁਣ ਜਿਹੜਾ ਇਹਨੂੰ ਆਪਾਂ ਇਹਦੀ ਕਟਿੰਗ ਕਰ ਦਾਂਗੇ, ਥੋੜਾ ਥੋੜਾ ਸਾਈਡਾਂ ਤੋਂ ਛੱਡ ਕੇ ਤੇ ਬਾਕੀ ਆਪਾਂ ਕਟਿੰਗ ਕਰ ਦੇਣੀ ਇਹਦੀ ਇਸ ਤਰ੍ਹਾਂ ਕਰਕੇ। ਵੇਖੋ, ਇਸ ਤਰ੍ਹਾਂ ਕਟਿੰਗ ਕਰ ਦੇਣੀ ਆਪਾਂ ਇਹਦੀ, ਥੋੜਾ ਥੋੜਾ ਛੱਡ ਕੇ ਨਾ ਸਾਈਡਾਂ ਤੋਂ ਕਟਿੰਗ ਕਰ ਦਾਂਗੇ ਇਹਦੀ ਆਪਾਂ ਇਸ ਤਰ੍ਹਾਂ ਗੋਲ ਸਰਕਲ ਦੇ ਵਿੱਚ ਹੀ। ਇੰਨਾ ਧਿਆਨ ਰੱਖਣਾ ਆਪਣੀ ਆਪਣੀ ਸਿਲਾਈ ਨਾ ਕਟੀਚੇ, ਬਾਕੀ ਆਪਾਂ ਸਾਰਾ ਕੱਟ ਦੇਣਾ।
ਦੇਖੋ ਜੀ, ਤੇ ਆਪਣਾ ਵੇਖੋ ਐਵੇਂ ਬਣ ਗਿਆ। ਹੁਣ ਆਪਾਂ ਇਹਦੇ ਸਾਈਡਾਂ ਤੇ ਕਿਨਾਰਾ ਲਾਵਾਂਗੇ ਕੋਈ ਕੱਪੜੇ ਦਾ, ਜਿਵੇਂ ਕਿਨਾਰੀ ਲਾਵਾਂਗੇ ਕੋਈ ਵੀ ਕੱਪੜੇ ਦੀ ਆਪਾਂ ਲੱਭ ਕੇ, ਤੇ ਉਸ ਤਰ੍ਹਾਂ ਇਹਦੀ ਪਾਈਪਿੰਗ ਲਾ ਦਾਂਗੇ ਸਾਈਡਾਂ ਦੇ ਉੱਤੇ ਰੇਬ ਕੱਟ ਕੇ। ਹਾਂਜੀ, ਤੇ ਇਸ ਤਰ੍ਹਾਂ ਆਪਾਂ ਰੇਬ ਪੱਟੀ ਕੱਟ ਲਈ। ਇਸ ਤਰ੍ਹਾਂ ਰੇਬ ਪੱਟੀ ਕਰਨੀ ਕੱਟ ਲਈ, ਇਹਦਾ ਆਪਾਂ ਜੋੜ ਲਾ ਲਾਂਗੇ ਪਹਿਲਾਂ। ਜੋੜ ਲਾ ਕੇ ਫਿਰ ਆਪਾਂ ਇਹਦੀ ਪਾਈਪਿੰਗ ਲਾਉਂਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਕਿਵੇਂ ਲਾਉਣੀ। ਪਹਿਲਾਂ ਇਹਦਾ ਜੋੜ ਲਾ ਲੈਂਦੇ ਹਾਂ। ਕੋਈ ਵੀ ਤੁਹਾਡੇ ਕੋਲ ਫਾਲਤੂ ਕੱਪੜਾ ਹੁੰਦਾ, ਤੁਸੀਂ ਪਾਈਪਿੰਗ ਕੱਢ ਦਿਓ ਸਾਈਡਾਂ 'ਤੇ। ਹਾਂਜੀ, ਤੇ ਲਓ ਇਸ ਤਰ੍ਹਾਂ ਆਪਾਂ ਹੁਣ ਇਹਦੇ 'ਤੇ ਪਾਈਪਿੰਗ ਲਾਵਾਂਗੇ ਸਾਈਡਾਂ 'ਤੇ ਰੱਖ ਕੇ, ਤਾਂ ਜੋ ਆ ਜਿਹੜੇ ਆਪਣੇ ਧਾਗੇ ਨਾ ਨਿਕਲਣ, ਇਸ ਕਰਕੇ ਆਪਾਂ ਇਹ ਪਾਈਪਿੰਗ ਲਾਉਣੀ। ਰੇਬ ਪੱਟੀ ਕੱਟੀ ਆਪਾਂ, ਇਸ ਤਰ੍ਹਾਂ ਹੀ ਆਪਾਂ ਘੁਮਾਉਂਦੇ ਹੋਏ ਇਹਦੇ 'ਤੇ ਲਾ ਦਾਂਗੇ। ਇਸ ਤਰ੍ਹਾਂ ਹੀ ਆਪਾਂ ਗੋਲ ਘੁਮਾ ਦਿੰਨੀ ਸਰਕਲ ਦੇ ਵਿੱਚ। ਲਓ ਜੀ, ਤੇ ਸਾਰੇ ਆਪਣੀ ਰੇਬ ਪੱਟੀ ਲੱਗ ਗਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਘੁਮਾ ਦਿਆਂਗੇ ਇੱਧਰਲੇ ਬੰਨੇ, ਇੱਥੋਂ ਮੋੜ ਕੇ ਇਸ ਤਰ੍ਹਾਂ ਬਰੀਕ ਬਰੀਕ ਪਾਈਪਿੰਗ ਕੱਢ ਦਿਆਂਗੇ ਆਪਾਂ ਇਹਦੀ, ਇਸ ਤਰ੍ਹਾਂ ਬਰਾਬਰ ਦੀ, ਇਸ ਤਰ੍ਹਾਂ ਚਾਰ ਚੁਫੇਰੇ ਕੱਢ ਦਿਆਂਗੇ। ਐਵੇਂ ਆਪਣੇ ਆਪ ਹੀ ਇਹ ਮੁੜੀ ਜਾਣੀ, ਕਿਉਂਕਿ ਰੇਬ ਹੈ ਨਾ, ਇਹ ਆਪਣੇ ਆਪ ਹੀ ਮੁੜੀ ਜਾਊਗੀ ਇਸ ਤਰ੍ਹਾਂ। ਹੁਣ ਇੱਥੇ ਆਪਾਂ ਸਿਲਾਈ ਕਰਦੇ ਹਾਂ। ਲਓ ਜੀ, ਤੇ ਇੱਥੇ ਆਪਾਂ ਸਾਰੇ ਪਾਈਪਿੰਗ ਕੱਢਤੀ, ਵੇਖੋ ਦੋਵਾਂ ਬੰਨੇ। ਹੁਣ ਜਿਹੜੇ ਤੰਦ ਇਹਦੇ ਨਿਕਲਦੇ ਨਹੀਂ ਆਪਣੇ। ਵੇਖੋ, ਇੱਕ ਤਾਂ ਇਹ ਚੀਜ਼ ਆਪਣੀ ਬਣ ਗਈ। ਇਹਨੂੰ ਆਪਾਂ ਜਿਵੇਂ ਭਾਂਡੇ ਮਾਂਜਣ ਵਾਸਤੇ ਆਪਾਂ ਸਪੰਜ ਲਿਆਉਂਦੇ ਹਾਂ, ਉਹਦੇ ਵਾਸਤੇ ਵਰਤ ਸਕਦੇ ਹਾਂ। ਭਾਂਡੇ ਮਾਂਜਣ ਵਾਸਤੇ, ਜਿਵੇਂ ਭਾਂਡੇ ਮਾਂਜਦੇ ਹਾਂ, ਉਹਦੇ ਵਾਸਤੇ ਆਪਾਂ ਇਹਨੂੰ ਵਰਤ ਸਕਦੇ ਹਾਂ। ਅਤੇ ਇਸ ਤਰ੍ਹਾਂ ਹੀ ਆਪਾਂ ਚੌਰਸ ਵੀ ਬਣਾ ਸਕਦੇ ਹਾਂ। ਅਤੇ ਜਿਵੇਂ ਨਹਾਉਣ ਵਾਸਤੇ ਵਰਤਦੇ, ਨਹਾਉਣ ਵਾਸਤੇ ਵੀ ਆਪਾਂ ਚੌਰਸ ਬਣਾ ਸਕਦੇ ਹਾਂ ਅਤੇ ਵਰਤ ਸਕਦੇ ਹਾਂ, ਕਿਉਂਕਿ ਇਹਦੇ ਨਾਲ ਬਹੁਤ ਹੀ ਵਧੀਆ ਆਪਣਾ ਇਹ ਸਕਰੱਬ ਦੀ ਤਰ੍ਹਾਂ ਆਪਾਂ ਇਹਨੂੰ ਵਰਤ ਸਕਦੇ ਹਾਂ। ਐਵੇਂ ਬਹੁਤ ਹੀ ਵਧੀਆ, ਬਹੁਤ ਹੀ ਮੁਲਾਇਮ ਹੁੰਦਾ ਇਹ ਜਿਹੜਾ ਗੱਟਾ ਹੁੰਦਾ ਗੰਢਿਆਂ ਵਾਲਾ। ਅਤੇ ਹੁਣ ਆਪਾਂ ਇੱਕ ਹੋਰ ਬਣਾ ਕੇ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਤੇ ਵੇਖੋ ਜਿਵੇਂ ਆਪਣਾ ਇਹ ਲੰਮਾ ਤੋੜਾ, ਇਸ ਤਰ੍ਹਾਂ ਡਬਲ ਫੋਲਡ ਕਰ ਲਿਆ ਆਪਾਂ ਇਹਨੂੰ, ਤੇ ਇਹਦੀ ਆਪਾਂ ਇੱਥੋਂ 4-4 ਇੰਚ ਆਪਾਂ ਚੌੜਾ ਲਾ ਲਾਂਗੇ ਲੰਮੇ ਰੋ ਕੇ ਲੰਬਾਈ 'ਚ, ਇਸ ਤਰ੍ਹਾਂ।
ਇਸ ਤਰ੍ਹਾਂ ਲਾਉਣੀਆਂ ਆਪਾਂ, ਦੋ ਲਾਵਾਂਗੇ, ਇੱਕ ਹੋਰ ਲਾਵਾਂਗੇ ਇਹਦੇ ਨਾਲ ਦੀ। ਹਾਂਜੀ, ਵੇਖੋ, ਤੇ ਆਪਾਂ ਇਹ ਲੰਮੀਆਂ ਐਵੇਂ ਲੰਮੇ ਪੀਸ ਕੱਟੇ ਆ ਇਸ ਤਰ੍ਹਾਂ ਤੋੜੇ ਦੇ, ਤੇ ਇਹਨੂੰ ਆਪਾਂ ਇੱਥੇ ਇੱਕ ਸਿਲਾਈ ਲਾਵਾਂਗੇ, ਦੋਵਾਂ ਦੇ ਇੱਕ ਇੱਕ ਸਿਲਾਈ ਲਾਵਾਂਗੇ, ਇੱਥੇ ਵੀ ਇੱਕ ਤੇ ਇੱਧਰ ਵੀ ਲੰਮੇ ਰੋਕ ਦੀ। ਇੱਥੇ ਲੰਮੇ ਰੋਕ ਦੀ ਸਿਲਾਈ ਲਾਉਣੀ ਆ ਆਪਾਂ, ਇੱਧਰ ਵੀ ਲੰਮੇ ਰੋਕ ਦੀ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਇਹ ਡਬਲ ਹੈ। ਇਸ ਤਰ੍ਹਾਂ ਇਹਦੀ ਸਿਲਾਈ ਲਾ ਕੇ ਫਿਰ ਤੁਹਾਨੂੰ ਵਿਖਾਉਣੇ। ਹਾਂਜੀ, ਤੇ ਇਹਦੀ ਸਿਲਾਈ ਨਾ ਆਪਾਂ ਐਵੇਂ ਡਬਲ ਫੋਲਡ ਕਰਕੇ ਲਾਵਾਂਗੇ ਤਾਂ ਜੋ ਤੰਦ ਨਾ ਨਿਕਲਣ। ਇਸ ਤਰ੍ਹਾਂ ਕਰਕੇ ਲਾਵਾਂਗੇ ਇਹਦੀ ਆਪਾਂ ਸਿਲਾਈ ਡਬਲ ਫੋਲਡ ਕਰਕੇ। ਹਾਂਜੀ, ਤੇ ਵੇਖੋ, ਜਿਵੇਂ ਆਪਾਂ ਲੰਮੇ ਪੀਸ ਕੱਟੇ ਸੀ ਤੇ ਉਸ ਤਰ੍ਹਾਂ ਆਪਾਂ ਐਵੇਂ ਇਹਦੇ ਇੱਕ ਬੰਨੇ ਸਿਲਾਈ ਲਾ ਲਈ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਸ ਤਰ੍ਹਾਂ ਇਕੱਠਾ ਕਰਨਾ। ਇਸ ਤਰ੍ਹਾਂ ਆਪਾਂ ਇਕੱਠਾ ਕਰਦੇ ਜਾਵਾਂਗੇ ਉਂਗਲਾਂ ਦੀ ਮਦਦ ਨਾਲ, ਵਿੱਚ ਅੰਗੂਠਿਆਂ ਦੀ ਮਦਦ ਨਾਲ। ਤੇ ਬਹੁਤ ਹੀ ਵਧੀਆ ਆਪਾਂ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਤੋਂ ਬਣਾ ਸਕਦੇ ਹਾਂ, ਇਹ ਜਿਹੜੇ ਬੋਰੇ ਹੁੰਦੇ ਆ ਆਪਣੇ। ਤੇ ਆਪਾਂ ਇੱਕ ਐਵੇਂ ਦਾ ਜਿਵੇਂ ਧਾਗਾ ਹੁੰਦਾ, ਇਹ ਸਟ੍ਰੈਚੇਬਲ ਹੁੰਦਾ, ਇਹ ਮਿਲ ਜਾਂਦਾ ਬਾਜ਼ਾਰੋਂ, ਤੇ ਇਹ ਪਾਵਾਂਗੇ ਆਪਾਂ ਇਹਦੇ ਵਿੱਚ ਦੀ। ਇਸ ਤਰ੍ਹਾਂ ਕਰਕੇ ਸੈੱਟ ਕਰਕੇ ਇਹਦੇ ਵਿੱਚ ਦੀ ਆਪਾਂ ਇਹਨੂੰ ਟਪਾ ਦੇਣਾ। ਤੇ ਵੇਖੋ, ਬਹੁਤ ਹੀ ਸੋਹਣਾ ਆਪਣਾ ਲੂਫਾ ਜਿਹੜਾ ਆਪਾਂ ਬਾਜ਼ਾਰੋਂ ਲਿਆਉਂਦੇ ਨਹਾਉਣ ਵਾਸਤੇ, ਇਸ ਤਰ੍ਹਾਂ ਤਿਆਰ ਹੋ ਜਾਂਦਾ ਘਰੇ ਹੀ। ਬਾਜ਼ਾਰੋਂ ਆਪਾਂ ਲਿਆਉਂਦੇ ਆ ਨਾ ਲੂਫਾ ਨਹਾਉਣ ਵਾਸਤੇ, ਬਰੱਸ਼ ਬਾਥਰੂਮ 'ਚ ਟੰਗੇ ਹੁੰਦੇ ਆ ਆਮ ਹੀ। ਇਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ ਇਸ ਤਰ੍ਹਾਂ। ਤੇ ਇਹਦਾ ਵੀ ਆਪਾਂ ਇਹੀ ਬਣਾਵਾਂਗੇ। ਤੇ ਵੇਖੋ, ਇਸ ਤਰ੍ਹਾਂ ਆਪਾਂ ਇੱਕ ਇਹ ਗੋਲ ਬਣਾ ਲਿਆ ਭਾਂਡੇ ਮਾਂਜਣ ਨੂੰ। ਇਸ ਤਰ੍ਹਾਂ ਇਹਦੇ ਨਾਲ ਆਪਾਂ ਭਾਂਡੇ ਬਹੁਤ ਵਧੀਆ ਇਹਦੇ ਨਾਲ ਮਾਂਜੇ ਜਾਣਗੇ ਆਪਣੇ। ਤੇ ਇਸ ਤਰ੍ਹਾਂ ਤੁਸੀਂ ਵੱਡਾ ਵੀ, ਜੇ ਤੁਹਾਡੇ ਕੋਲ ਜ਼ਿਆਦਾ ਗੱਟੇ ਹੈਗੇ ਆ, ਤੋੜੇ ਹੈਗੇ, ਤਾਂ ਤੁਸੀਂ ਵੱਡਾ ਇਹਦਾ ਮੈਟ ਵੀ ਬਣਾ ਸਕਦੇ ਹੋ, ਚਟਾਈ ਵੀ ਬਣ ਜਾਊਗੀ, ਜੋ ਵੀ ਤੁਸੀਂ ਬਣਾਉਣਾ ਚਾਹੋ ਇਹਦਾ ਬਣ ਜਾਂਦਾ। ਤੇ ਇਹ ਆਪਣਾ ਲੂਫਾ ਬਣ ਗਿਆ। ਤੇ ਇਹ ਇੱਕ ਮੈਂ ਬਣਾਇਆ, ਜਿਵੇਂ ਸਿੰਕ ਵਗੈਰਾ ਹੁੰਦੇ ਆ ਬਾਹਰ, ਤੇ ਉਹਨਾਂ ਨੂੰ ਸਾਫ਼ ਕਰਨ ਵਾਸਤੇ ਇਹ ਬਣਾਇਆ ਮੈਂ। ਚੌਰਸ ਪੀਸ ਕੱਟ ਕੇ ਤੇ ਸਾਈਡਾਂ 'ਤੇ ਇਹਦੇ ਕੱਪੜਾ ਲਾਤਾ ਤਾਂ ਜੋ ਇਹਦੇ ਤੰਦ ਨਾ ਨਿਕਲਣ। ਆਪਾਂ ਇੱਕ ਇਹ ਬਣਾਤਾ ਤੇ ਇੱਕ ਇਹ ਆਪਾਂ ਬਣਾਤਾ ਭਾਂਡੇ ਮਾਂਜਣ ਲਈ। ਬਹੁਤ ਹੀ ਵਧੀਆ ਇਹਦੇ ਨਾਲ ਭਾਂਡੇ ਮਾਂਜੇ ਜਾਂਦੇ ਆ, ਬਹੁਤ ਹੀ ਵਧੀਆ ਭਾਂਡੇ ਮੰਜੀਂਦੇ ਆ ਇਹਦੇ ਨਾਲ। ਤੇ ਇਹ ਵੀ ਆਪਾਂ ਬਾਜ਼ਾਰੋਂ ਲਿਆਉਂਦੇ ਤੇ ਬਹੁਤ ਹੀ ਜਲਦੀ ਖਰਾਬ ਹੋ ਜਾਂਦੇ ਆ। ਤੇ ਇਹ ਆਪਣਾ ਲੂਫਾ ਤਿਆਰ ਹੋ ਗਿਆ। ਤਿੰਨ ਚੀਜ਼ਾਂ ਆਪਾਂ ਬਣਾ ਲਈਆਂ ਇਹਦੇ ਤੋਂ, ਤੇ ਇਹਦੇ ਤੋਂ ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ। ਇਹਦਾ ਥੋੜ੍ਹਾ ਚੌਰਸ ਪੀਸ ਵੱਡਾ ਕੱਟ ਕੇ ਤੇ ਆਪਾਂ ਇਹਦੀ ਇੱਕ ਪੱਖੀ ਵੀ ਤਿਆਰ ਕਰ ਸਕਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਇਸ ਤੋਂ। ਤੇ ਵੇਖੋ, ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਈਆਂ ਚੀਜ਼ਾਂ।
ਤੇ ਤੁਸੀਂ ਵੀ ਘਰੇ ਜ਼ਰੂਰ ਬਣਾ ਕੇ ਵੇਖਿਓ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਹਾਡੇ ਕੋਲ ਵੀ ਜੇ ਇਸ ਤਰ੍ਹਾਂ ਦੇ ਗੰਢਿਆਂ ਵਾਲੇ, ਜਿਵੇਂ ਆਲੂਆਂ ਵਾਲੇ ਤੋੜੇ ਪਏ ਹੁੰਦੇ ਆ ਘਰੇ ਪਏ ਹੋਣ, ਤੇ ਤੁਸੀਂ ਵੀ ਇਹ ਚੀਜ਼ਾਂ ਜ਼ਰੂਰ ਬਣਾ ਕੇ ਵੇਖਿਓ ਇਸ ਤਰ੍ਹਾਂ ਕਰਕੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.